ਅੱਜ ਤਾਂ ਹੋਰ ਵੈਸੇ ਕਮੈਂਟ ਕਰਨ ਵਾਲੇ ਤਾਂ ਅਗਲੇ ਕਹਿ ਦਿੰਦੇ ਆ ਵੀ ਵੀਡੀਓ ਬਣਾਉਣਾ, ਐਂ ਕਰਦਾ, ਉਹ ਕਰਦਾ। ਆਹ ਤਾਂ ਯਾਰ ਪਿੰਡ ਦੀ ਫੈਰਨੀ ਤੇ ਆ ਦੇਖ ਲਓ ਲੈ, ਆਹ ਪਿੰਡ ਦੀ ਫੈਰਨੀ ਆ ਬਿਸਾ, ਇੱਧਰ ਆ ਟੀਕੇ ਵਾਲਾ ਮੋੜ ਆ, ਤੇ ਆ ਦੇਖ ਇੱਥੇ ਹੀ ਟੀਕਾ ਬੰਦੇ ਤੋਂ ਪਿੰਡ ਵੀ ਨਹੀਂ ਲੰਘਿਆ। ਆ ਦੇਖ ਇੱਥੇ ਹੀ ਟੀਕਾ ਲਾ ਲਿਆ ਪਤੰਦਰ ਨੇ। ਲੈ ਆਹ ਹਾਲਾਤ ਆ ਦੇਖ ਲੈ ਲੈ। ਆਹ ਮੋਟਰਸਾਈਕਲ ਦਾ ਨੰਬਰ। ਅਜੇ ਟਾਈਮ ਕਿੰਨਾ? ਛੇ ਛੇ ਵਜੇ ਦਾ, ਸੁਬਾਹ ਦਾ ਛੇ ਵੱਜ ਕੇ ਦਸ ਪੰਦਰਾਂ ਮਿੰਟ ਹੋਏ ਆ। ਦੱਸੋ। ਓਏ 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 ਆੜੀ, ਓਏ ਮੂੰਹ ਤਾਂ ਚੱਕ ਓਏ, ਓਏ ਆੜੀ, ਓਏ ਓਏ ਆੜੀ। ਲੈ ਦੱਸੋ ਕੀ ਇੱਥੇ ਬੰਦਾ ਦੱਸ। ਮੈਂ ਤਾਂ ਇੱਧਰ ਨੂੰ ਆਪਣਾ ਟਰੈਕਟਰ ਕੱਲ੍ਹ ਸੀਗਾ ਇਹਨਾਂ ਕੋਲੇ, ਪੰਚਾਇਤ ਵਾਲਿਆਂ ਕੋਲੇ, ਮੈਂ ਤਾਂ ਉਹ ਦੇਖਣ ਆਇਆ ਸੀਗਾ ਤੇ ਪੱਠੇ ਲੈਣ ਜਾਣਾ ਸੀ। ਮੈਂ ਕਿਹਾ ਚੱਲ ਟਰੈਕਟਰ ਦੇਖ ਆਵਾਂ, ਇੱਧਰ ਕਿਸੇ ਦੇ ਘਰੇ ਨਾ ਖੜਾ ਹੋਵੇ। ਤੇ ਇੱਥੇ ਦੇਖ ਲਾ ਲੋਕ ਕੋਲ ਦੀ ਲੰਘੀ ਜਾਂਦੇ ਇਹਦੇ, ਬੁੜੀਆਂ ਗੁਰਦੁਆਰੇ ਨੂੰ ਜਾਂਦੀਆਂ ਜਾਂ ਕੋਈ ਸੈਰ ਨੂੰ ਜਾਂਦਾ ਉਹ ਲੰਘੀ ਜਾਂਦਾ, ਤੇ ਮੈਥੋਂ ਤਾਂ ਲੰਘਿਆ ਨਹੀਂ ਗਿਆ ਕੋਲ ਦੀ। ਚਲ ਮੈਂ ਹੁਣ ਉਹਨੂੰ ਪੁਲਿਸ ਨੂੰ ਵੀ ਫੋਨ ਲਾਇਆ ਵਾ, ਉਹ ਕਹਿੰਦੇ ਆਉਂਦੇ ਹਾਂ ਅਸੀਂ। ਤੇ ਆ ਆਹ ਦੇਖ ਲਓ ਸਾਡੇ ਪਿੰਡ ਦੇ ਆਹ ਹਾਲਾਤ ਆ ਚੂੜ ਚੱਕ ਦੇ। ਇੱਥੋਂ ਹੀ ਮਿਲਦਾ ਚੂੜ ਚੱਕੋਂ ਹੀ। ਜੇ ਮੰਨ ਲਓ ਵੀ ਇਹ ਬੰਦਾ ਕਿਤੋਂ ਲਾਮੋਂ ਥੋੜ੍ਹੀ ਲੈ ਕੇ ਆਇਆ ਤੇ ਵੀ ਇਹਨੇ ਇੱਥੇ ਆ ਕੇ ਲਾਉਣਾ ਸੀਗਾ, ਇਹਨੂੰ ਇੱਥੇ ਲੈ ਕੇ ਤੋਂ ਪਿੰਡ ਵੀ ਨਹੀਂ ਲੰਘਿਆ ਗਿਆ ਵੀ ਹਨੇਰਾ ਜਿਹਾ ਸੀਗਾ, ਆਵਾਜਾਈ ਘੱਟ ਸੀ, ਤੇ ਇੱਥੇ ਇਹਨੇ ਕਿਹਾ ਵੀ ਆਹ ਫੈਰਨੀ ਤੇ ਖੜ੍ਹ ਕੇ ਲਾ ਲਈਏ। ਦੱਸੋ।